ਭਗਵੰਤ ਮਾਨ ਜਦੋਂ ਬੋਲਦੇ ਆ ਨਾ, ਸਾਰਿਆਂ ਨੂੰ ਹਿਲਾ ਦਿੰਦੇ ਆ ਯਾਰ। ਪੰਜਾਬ ਦਾ ਮੁੱਖ ਮੰਤਰੀ ਜਦੋਂ ਗੱਲਾਂ ਕਰਦਾ ਤਾਂ ਪ੍ਰਾਪਤੀਆਂ ਜ਼ਰੂਰ ਦੱਸਦਾ ਹੈ ਵੀ ਪੰਜਾਬ ਦੇ ਵਿੱਚ ਕੀ ਕੀ ਬਦਲਾਅ ਆਏ ਨੇ। ਬਦਲਾਅ ਕਿੰਨੇ ਕੁ ਆਏ ਨੇ, ਤੁਹਾਨੂੰ ਵੀ ਪਤਾ ਹੀ ਆ ਦੋਸਤੋ। ਤੇ ਕਿਹੜੇ ਕਿਹੜੇ ਲੋਕ ਨੌਕਰੀਆਂ ਲੈ ਚੁੱਕੇ ਨੇ ਯਾਰ, ਉਹ ਵੀ ਧੰਨਵਾਦ ਕਰ ਰਹੇ ਪੰਜਾਬ ਸਰਕਾਰ ਦਾ। ਤੇ ਬਜਟ ਸੈਸ਼ਨ ਦੇ ਦੌਰਾਨ ਭਗਵੰਤ ਮਾਨ ਨੇ ਗੱਲਾਂ ਕਹੀਆਂ ਨੇ, ਸੁਣ ਕੇ ਸ਼ੇਅਰ ਜ਼ਰੂਰ ਕਰ ਦਿਓ। ਕਹਿੰਦੇ ਵੀ ਅਸੀਂ ਨਿਯੁਕਤੀ ਪੱਤਰ ਦੇ ਰਹੇ ਹਾਂ, ਬਜਟ ਸੈਸ਼ਨ ਚੱਲਦੇ ਚੱਲਦੇ ਵੀ ਕਈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਮਿਲਣੇ ਆ। ਪਹਿਲਾਂ ਵੀਡੀਓ ਦੇਖਦੇ ਆ, ਵੀਡੀਓ ਦੇਖ ਕੇ ਨਾ ਦੱਬ ਕੇ ਕਰ ਦਿਓ ਸ਼ੇਅਰ। ਪਹਿਲਾਂ ਸੁਣਦੇ ਆ ਵੀ ਭਗਵੰਤ ਮਾਨ ਨੇ ਬਜਟ ਸੈਸ਼ਨ ਦੇ ਦੌਰਾਨ ਨਿਯੁਕਤੀ ਪੱਤਰ ਨੂੰ ਲੈ ਕੇ, ਨੌਜਵਾਨਾਂ ਦੀ ਨੌਕਰੀਆਂ ਨੂੰ ਲੈ ਕੇ ਕੀ ਕੁਝ ਬਿਆਨ ਦਿੱਤਾ। ਆਓ ਸੁਣਦੇ ਹਾਂ ਪੂਰੀ ਵੀਡੀਓ।
2487 ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ।
ਲਓ ਜੀ।
2487 ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ 1750 ਨੇ ਜੀ ਕਾਂਸਟੇਬਲ ਕੱਲ੍ਹ ਨੂੰ। ਲੱਡਾ ਕੋਠੀ ਸ਼ਾਮ ਫੰਕਸ਼ਨ ਹੈ ਸੰਗਰੂਰ ਜੀ।
ਕਾਂਸਟੇਬਲ।
ਸੋਸ਼ਲ ਸਿਕਿਉਰਿਟੀ ਚ 205, ਰੈਵਨਿਊ ਡਿਪਾਰਟਮੈਂਟ ਚ 39, ਐਕਸਾਈਜ਼ ਐਂਡ ਟੈਕਸੇਸ਼ਨ ਚ 60, ਲੋਕਲ ਗਵਰਨਮੈਂਟ 421, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ, ਉਹਦਾ ਜਿਹੜਾ ਅਮਲਾ ਹੁੰਦਾ ਹੈ। ਕਾਰਪੋਰੇਸ਼ਨ ਚ 4, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ 8। 2487 ਕੱਲ੍ਹ ਨੂੰ ਦੇ ਰਹੇ ਹਾਂ।
ਲਓ ਜੀ, 2487 ਪੋਸਟਾਂ ਜਿਹੜੀਆਂ ਕੱਲ੍ਹ ਨੂੰ ਭਰ ਜਾਣਗੀਆਂ। ਭਗਵੰਤ ਮਾਨ ਦਾ ਵੱਡਾ ਬਿਆਨ ਬਜਟ ਸੈਸ਼ਨ ਦੇ ਦੌਰਾਨ ਆਇਆ ਹੈ। ਤੇ ਭਗਵੰਤ ਮਾਨ ਜਦੋਂ ਗੱਲ ਕਰਦੇ ਆ ਤਾਂ ਸਾਰਿਆਂ ਨੂੰ ਹਿਲਾ ਦਿੰਦੇ ਆ। ਜਦੋਂ ਵਿਰੋਧੀ ਧਿਰਾਂ ਸਾਹਮਣੇ ਬੈਠੀਆਂ ਹੋਣ, ਉਹ ਵੀ ਹਿੱਲ ਜਾਂਦੀਆਂ ਵੀ ਜਿਹੜਾ ਕੰਮ ਚੱਲ ਰਿਹਾ ਹੈ ਪੰਜਾਬ ਸਰਕਾਰ ਦਾ, ਉਹ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।